उन्हीं मुकदमे दर्ज हन जमानत से बाहर आए हुए व्यक्तियों को पिस्तौल चार जिंदा कारतूस एक खोल कारतूस तीन दातर दो चोरी दे मोटरसाइकल बरामद थाना गुरायान विखे डीएसपी फिलौर सरवण सिंह बल वालों एक प्रेस कॉन्फ्रेंस की गई DSP ਸਰਵਣ ਸਿੰਘ ਬਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਐਸਐਚਓ ਗੁਰਾਇਾਨ ਸਿਕੰਦਰ ਸਿੰਘ ਵਿਰਤੀ ਐਐਸਆਈ सुरेंद्र ਮੋਹਨ ਨੇ ਪੁਲਿਸ ਪਾਰਟੀ ਸਮੇਤ ਪਿੰਡ ਸੰਗ ਟੇਸੀਆਂ ਵਿਖੇ ਜੋਗਿੰਦਰ ਪਾਲ ਸੰਨੀ ਦੇ ਘਰ ਰੇਡ ਕੀਤੀ ਜਿੱਥੋਂ ਕਿ ਚਾਰ ਦੋਸ਼ੀ ਜੋਗਿੰਦਰ ਪਾਲ ਸੰਨੀ ਵਾਸੀ ਪਿੰਡ ਸੰਗ ਟੇਸੀਆਂ, ਮਨਦੀਪ ਕੁਮਾਰ ਮਨੀ ਪਿੰਡ ਸੰਗ ਟੇਸੀਆਂ, ਦੀਪਕ ਸਰੋਏ ਵਾਸੀ ਪਿੰਡ ਸਰਗੁੰਦੀ, ਗੁਰਮukh ਸਿੰਘ ਮੁਖਾ ਵਾਸੀ ਪਾਸਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਪਾਸੋਂ 2 ਪਿਸਟੌਲ, 4 ਜਿੰਦਾ ਕਾਰਤੂਸ, 1 ਖੋਲ ਕਾਰਤੂਸ तीन दात्र दो चोरी दे मोटरसाइकिल बरामद किए हैं डीएसपी सरवण सिंह बल ने पत्रकारा दसा कि इन्ह ने फगवाड़ा गुरायान नूर फिलोर, फिलौर नकोदर करतारपुर करीब पंजी वारदातों अंजाम दिता है इन्हों मुकदमे दर्ज हैं जमानत जेल चो बाहर आए हैं इस ही दो होर दोषी रणवीर सिंह वासी ढीडसा बलजिंदर कुमार वासी दादूवाल फरार हैं जिन्होंने जल्दी फड़ लिया जाएगा चार दोषियों को फिलौर अदालत में पेश करके रिमांड हासिल किया जाएगा जोत टीवी न्यूज चैनल तो पत्रकार इंदरजीत बैंस की खास रिपोर्ट ਸਰ ਦੱਸਿਆ ਜਿਹੜਾ ਕਿ ਗੈਗ ਪਰ ਹੋਇਆ ਜੀ ਕੀ ਕੋਸ਼ਿਸ਼ ਗੋਰੇ ਕੀ ਕੋਸ਼ਿਸ਼ ਬਣ ਗੋਦੀ ਸ੍ਰੀ ਹਰਨਦਰ ਸਿੰਘ ਵਿਰਕ ਐਸਐਸਪੀ ਜੰਦਰ ਦੇ ਹੱਥੀਂ ਬਣ ਮਾੜੇ ਅੰਸ਼ਾ ਤੇ ਨਸ਼ਾ ਬੰਦ ਚਲਾਈ ਕੀ ਮਹਿਲ ਉਸ ਸਮੇਂ ਸਫਲਤਾ ਮਿਲੀ ਜੋ ਇੰਸਪੈਕਟਰ ਸਕੰਦਰ ਸਿੰਘ ਐਸਐਚਓ ਗੁਰਾਇਆਂ ਅਧਿਉਰਦੀ ਟੀਮ ਐਸਐਸ ਸਿੰਘਰ ਨੂੰ ਨੇ ਕਾਰਵਾਈ ਕਰਦਿਆ ਹੋਇਆ ਪਿੰਡ ਸੰਘਟੇਸੀਆਂ ਦਾ ਜਿਹੜਾ ਮੇਨ ਦੋਸ਼ੀ ਸੀ सनी ਉਸ ਨੂੰ ਉਸ ਦੇ ਘਰ ਤੇ ਰੇਡ ਕਰਕੇ ਤੇ ਵਿਰੋਧ ਬੰਦੀ ਢੰਗ ਨਾਲ ਜਿਹੜੇ ਮਾੜੇ ਅਨਸਰ ਸੀ ਮੁਟਾਗੋਆ ਕਰਦੇ ਸਨ ਉਹਨਾਂ ਦਾ ਗੈਂਗ ਜਿਹੜਾ ਸੀ ਉਹਨਾਂ ਨੇ ਜੇਲ੍ਹ ਚੋਂ ਆ ਕੇ ਤਾਜ਼ਾ ਗੈਂਗ ਜਿਹੜਾ ਸੀ ਉਹ ਬ੍ਰੇਟ ਕੀਤਾ ਸੀ ਤੇ ਉਸ ਨੂੰ ਉਸ ਵਿੱਚ ਉਸ ਨੂੰ ਬੂਸਟ ਕਰਨ ਦੇ ਵਿੱਚ ਸਭਤਾ ਸੀ ਕੀਤੀ ਜਿਨ੍ਹਾਂ ਪਾਸੋਂ ਇੱਕ ਪਿਸਤਲ ਅਤੀਗੋਟ ਇੱਕ ਖਡੋਣਾ ਪਿਸਤੌਲ ਦੋ ਮੋਰਸਾ ਕੇ ਚੋਰੀ ਦੇ ਤਿੰਨ ਦੱਤਰ ਇਹ ਸਾਰਾ ਜਿਹੜਾ ਇਹਨਾਂ ਨੂੰ ਗ੍ਰਾਂਟ ਕੀਤਾ ਗਿਆ ਇਹਨਾਂ ਦੇ ਇਸ ਵਿੱਚ ਇਹ ਮੈਂ ਦੱਸਣਾ ਚਾਹਦਾ ਕਿ ਇਹ ਜੇ ਮੌਕੇ ਤੇ ਫੋਰਨੋਰ ਤੇ ਇਹਨਾਂ ਨੂੰ ਗਸ਼ਤਾਰਨਾ ਕੀਤਾ ਜਾਂਦਾ ਤੇ ਇਹਨਾਂ ਦੀ ਵੀ ਵਿਰੋਧਬੰਦੀ ਸੀ ਇਹਨਾਂ ਨੇ ਲੋਕਲ ਮਨੀ ਚੇਂਜਰਸ ਅਤੇ ਪੈਟਰੋਲ ਪੰਪ ਜਿਹੜੇ ਸੀ ਲੋਕਲ ਏਰੀਆ ਦੇ ਵਿੱਚ ਉੱਠਦੇ ਸੀ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਰਦਾਤਾਂ ਟਰੇਸ ਕੀਤੀਆਂ ਇਹਨਾਂ ਕੋਲੋਂ 25 ਦੇ ਕਰੀਬ ਵਾਰਦਾਤਾਂ ਜਿਹੜੀਆਂ ਨੇ ਨੂਰ ਮਹਿਲ ਮਿਲਗਾ ਫਲੋਰ ਸ਼ਾਹਗੁਰ ਦੇ ਵਿੱਚ ਕੀਤੀਆਂ ਨੇ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਤਾਜੀ ਵਾਰਦਾਤ ਜਿਹੜੀ ਆ ਉਹ ਸਫਾਰੀ ਲੈ ਕੇ ਤੇ ਕਰਤਾਰਪੁਰ ਦੇ ਵਿੱਚ ਇੱਕ ਬੰਦੇ ਨੂੰ ਬੁਰੀ ਤਰ੍ਹਾਂ ਸ਼ਾਰਪ ਵੈਪਨ ਨਾਲ ਵੱਢਿਆ ਹੈਗਾ ਉੱਥੇ ਵੀ ਰੀਸੈਂਟਲੀ 307 ਦੀ ਐਫਆਈਆਰ ਦਰਜ ਕੀਤੀ ਗਈ ਹੈਗੀ ਆ ਉਹ ਬਿੱਲਾਣਾ ਦਾ ਇੱਕ ਵਿਅਕਤੀ ਜਨ ਪੈਸੇ ਦੇ ਕੇ ਇਹਨਾਂ ਨੂੰ ਸਫਾਰੀ ਦਿੱਤੀ ਸੀ ਉਹਦੇ ਤੇ ਵੱਖਰਾ ਵਕਤਮਾਰੀ ਦਾ ਕਰਤਾਰਪੁਰ ਦਰਜ ਹੋਇਆ ਇਸ ਤੋਂ ਇਲਾਵਾ ਇਹ 302 ਦੇ ਵਿੱਚ 2023 ਦੇ ਵਿੱਚ ਇਹਨਾਂ ਨੇ ਕਤਲ ਕੀਤਾ ਸੀ ਚੌਕੌਰ ਸਿੰਘ ਦਾ ਉਹਦੇ ਵਿੱਚ ਵੀ ਇਹ ਭਗੌੜੇ ਸਨ ਉਹਦੇ ਵਿੱਚ ਵੀ ਇਹਨਾਂ ਦੀ ਵੱਖਰੇ ਤੌਰ ਤੇ ਰੈਸਟ ਪਾਈ ਜਾਵੇਗੀ ਇਸ ਤੋਂ ਦੋ ਮੁਕਦਮੇ ਸਕੀਮ ਜੁਰਮ ਦੇ ਇਹਨਾਂ ਨੇ ਇੱਕ ਬੁਰਾਇਆ ਦੇ ਵਿੱਚ ਤੇ ਇੱਕ ਫਲੋਰ ਦੇ ਵਿੱਚ ਦੁਕਾਨ ਲੁੱਟੀ ਸੀ ਉਹਦੇ ਵਿੱਚ ਵੀ ਇਹ ਭਗੌੜੇ ਸਨ ਉਹਨਾਂ ਵਿੱਚ ਵੀ ਇਹਨਾਂ ਦੀ ਰੈਸਟ ਪਾਈ ਜਾਵੇਗੀ ਸਰ ਕਿੰਨਾ ਕਿੰਨਾ ਪੱਛੇ ਇਹਨਾਂ ਦੇ ਦਰਜ ਨੇ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਜਾਵੇ ਤੇ ਇਹਨਾਂ ਤੇ 19 ਮੁਕਦਮੇ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ 19 ਮੁਕਦਮੇ ਦਰਜ ਨੇ ਤੇ ਇਹ ਜੇਲ੍ਹ ਦੇ ਵਿੱਚੋਂ ਥੋੜਾ ਸਮਾਂ ਪਹਿਲਾਂ ਹੀ ਜ਼ਮਾਨਤ ਤੇ ਆਏ ਨੇ ਤੇ ਆ ਕੇ ਇਹਨਾਂ ਨੇ ਇੱਕ ਗੈਂਗ ਅਪਰੇਟ ਕੀਤਾ ਲਵਾ ਗੈਂਗ ਬਣਾਇਆ ਆਪਣਾ ਉਹਦੇ ਵਿੱਚ ਇਹ ਵਾਪਰਤਾ ਕਰਨੀਆਂ ਸ਼ੁਰੂ ਕਰ ਦਿੱਤੀ ਬੇਸਿਕਲੀ ਵੀ ਇਸ ਪਾਰਿਕਲਰ ਇਹ ਕੀ ਕਰਦੇ ਨੇ ਪੈਸੇ ਲੈ ਕੇ ਕੱਟੇ ਇਹ ਸਫਾਰੀ ਲੈ ਕੇ ਵੀ ਸੱਟਾ ਮਾਰਦੇ ਨੇ ਕਤਲ ਕਰਦੇ ਨੇ ਇਸ ਤੋਂ ਇਲਾਵਾ ਇਹ ਜਿਹੜਾ ਰਾਹੀਰ ਆ ਉਹਨਾਂ ਨੂੰ ਰੁਟਣਾ ਪਲੱਸ ਆਪਣਾ ਪਲਾਨ ਕਰਕੇ ਜਿਹੜੀ ਇਹਦੀ ਨਵੀਂ ਪਲੈਨਿੰਗ ਸੀ ਜਿਹੜਾ ਕਿ ਅਸੀਂ ਗੈਂਗ ਜਿਹੜਾ ਇਹਨੂੰ ਬੋਸ ਕੀਤਾ ਹੈਗਾ ਇਹਦੇ ਵਿੱਚ ਇਹਨਾਂ ਨੇ ਲੋਕਲ ਤੇ ਆਲੇ-ਦੁਆਲੇ ਦੇ ਖਾਣਿਆਂ ਦੇ ਵਿੱਚ ਹੀ ਵਾਪਰਪਾ ਕਰਨੀ ਅਸੀਂ ਮਨੀਚੇ ਜਤ ਵਗੈਰਾ ਰੱਖਦੇ ਸੀ ਇਹਨਾਂ ਦਾ ਮੇਨ ਕੋਲ ਹੈ ਇਹਨਾਂ ਦਾ ਇਹਨਾਂ ਦਾ ਜਿਹੜਾ ਜੋਗਿੰਦਰ ਸਣੀ ਹੈ ਇਹਨਾਂ ਦਾ ਮੇਨ ਜਿਹੜਾ ਹੈਗਾ ਉਹ ਇਹਨਾਂ ਦਾ ਸਰਗਣਾ ਹੈਗਾ ਉਹਦੇ ਨਾਲੇ ਕੰਮ ਕਰਦੇ ਕਿੰਨੇ ਫੜੇ ਜੀ ਹੁਣ ਹੁਣ ਅਸੀਂ ਇਹ 6 ਦੋਸ਼ੀਆਂ ਤੇ ਐਫ ਆਈ ਆਰ ਦੱਚ ਕੀਤੀ ਗਈ ਹੈ 4 ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕਰ ਲਏ ਨੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਵਾਰਦਾਤ ਕਰਨ ਦੇ ਕੀ ਇਹਨਾਂ ਦੇ ਅੱਗੇ ਮਨਸੂਬੇ ਸਨ ਕਿ ਉਹ ਕਿੰਨੀਆਂ ਮਾਰ ਦੇ ਦਿੱਤਾ ਕਿੰਨੀਆਂ ਕਲੀਅਰ ਕੀਤੀਆਂ ਜਾਂਦੀਆਂ ਇਹਨਾਂ ਵਾਰਦਾਤਾਂ ਤੋਂ ਇਲਾਵਾ ਸਿਰਫ ਵੀ ਇਹਨਾਂ ਕੋ ਕੋਈ ਕਰੰਸੀ ਵੀ ਬਰਾਮਦ ਹੋਈ ਮੈਨੂੰ ਨਹੀਂ ਅਜੇ ਕੋਈ ਆਈਫੀ ਕਰੰਸੀ ਇਹਨਾਂ ਕੋ ਨਹੀਂ ਹੋਈ ਇਹਨਾਂ ਕੋ ਸਿਰਫ ਵੈਪਨ ਤੇ ਜਿਹੜੇ ਇਹਨਾਂ ਕੋ ਮੋਟਰਸਾਈਕਲਾਂ ਚੋਰੀ ਦੇ ਜਾਂ ਜਿਹੜੇ ਸ਼ਾਰਪ ਹਥਿਆਰ ਵਰਤਦੇ ਸਨ ਉਹ ਬਰਾਮਦ ਕੀਤੇ ਗਏ ਵੈਪਨ ਕਿੱਥੋਂ ਲੈ ਕੇ ਆਏ ਸੀ ਪਤਾ ਨਹੀਂ ਲੱਗਦਾ ਕੁਝ ਇਹ ਵੈਪਨ ਜਿਹੜੇ ਅਦਰ ਸਟੇਟ ਤੋਂ ਲੈ ਕੇ ਆਏ ਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋ ਜਿਹੜੇ ਇਹ ਪਿਸਤਲ ਹੈਗਾ ਚਾਰ ਜਿਹੜੇ ਉਹ ਜਿੰਦਾ ਕਾਰਤੂਸ ਹੈਗੇ ਨੇ ਪਰ ਉਹਨਾਂ ਦੇ ਤੇ ਇੱਕ ਜਿਹੜਾ ਕਾਰਤੂਸ ਹੈਗਾ ਜਿਹੜਾ ਚੱਲਿਆ ਹੋਇਆ ਜਿਹੜਾ ਕਿ ਇਹਨਾਂ ਨੇ ਟੈਸਟ ਕੀਤਾ ਸੀ ਕਿ ਵੈਪਨ ਠੀਕ ਚੱਲਦਾ ਇਹਨਾਂ ਚ ਬਾਰੇ ਕਿਨੇ ਲੈ ਸੀ ਜਿਹੜਾ ਕਰਵਾਉਂਦਾ ਜੇ ਉਹ ਵੀ ਕੋਈ ਤਕਬਰੀ ਮਿਲਿਆ ਨਾ ਕੋਈ ਉਹ ਅਸੀਂ ਉਹਦੇ ਤੇ ਉਹਦੇ ਤੇ ਫੌਰਨ ਤੌਰ ਤੇ ਇਸ ਨੂੰ ਪੁਲਿਸ ਕੋਲ ਮਾਰ ਲਵਾਂਗੇ ਤੇ ਅ ਅਗੇ ਤੋਂ ਲੋਜ ਦੇ ਬਾਰੇ ਅਸੀਂ ਦੱਸਾਂਗੇ ਸਾਰਾ ਵੀ ਕੀ ਉਸ ਵਾਰੀ ਲਈ ਸੀ ਕਿੰਨੇ ਪੈਸੇ ਲੈ ਸੀ ਸਾਰਾ ਜੀ ਤੁਸੀਂ ਦੱਸਿਆ ਕਿ ਪਹਿਲਾਂ ਵੀ ਜੇਲ੍ਹਾਂ ਚ ਹੋ ਕੇ ਆਏ ਨੇ ਤਾਂ ਉਸ ਵਾਰੀ ਲਈ ਵੀ ਕਲੀਕ ਕਰਦੇ ਨੇ ਥਾਣਾ ਵੀ ਨਾ ਕੋ ਨਾਮ ਹੋਇਆ ਕਿਸੇ ਗੈਂਗ ਨਾਲ ਰਿਲੇਟਡ ਦਾ ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਮੈਂ ਦੱਸਣਾ ਚਾਹੁੰਦਾ ਵੀ ਜੇਲ੍ਹ ਚੋਂ ਆਏ ਨੇ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਇਹ ਛੇ ਬੰਦਿਆਂ ਨੇ ਇਹਨਾਂ ਦਾ ਆਪਣਾ